ਆ ਜਿਹੜਾ ਐਨਕਾਂ ਵਾਲਾ ਬਾਈ ਹੈ ਇਧਰਲੇ ਪਾਸੇ, ਐਨਕਾਂ ਕਿਹਦੇ ਲੱਗੀਆਂ, ਕੀ ਨਾਂ ਜਾਣਦੇ ਹੋ? ਕੌਣ ਹੈ? ਹਾਂ, ਕੇਜਰੀਵਾਲ। ਕੇਜਰੀਵਾਲ ਸਾਹਿਬ ਅੱਜ ਜਲੰਧਰ ਆਇਆ ਸੀ। ਇਹਨੇ ਆਪਦੇ ਘਰ ਤੇ, ਜੇ ਤੁਹਾਡਾ ਮਕਾਨ ਢਹਿ ਜੇ ਮੱਸੀ ਸਾਹਿਬ, ਰਾਜ ਰਵੀ ਜੀ, ਤਾਂ ਸਰਕਾਰ ਦਿੰਦੀ ਹੈ ਇੱਕ ਲੱਖ ਵੀਹ ਹਜ਼ਾਰ ਰੁਪਇਆ ਛੱਤ ਡਿੱਗ ਪਏ। ਜੇ ਸਾਰੀ ਛੱਤ ਡਿੱਗ ਪਏ ਫੇਰ ਦਿੰਦੀ ਹੈ ਕਿੰਨਾ? ਤੇ ਇੱਕ ਘਰੇ ਗਰੀਬ ਦੇ ਛੇ ਜਾਣੇ ਰਹਿੰਦੇ ਆ। ਕਿੰਨੇ ਜਾਣੇ ਰਹਿੰਦੇ ਆ? ਤੇ ਕੇਜਰੀਵਾਲ ਸਾਹਿਬ ਦੇ ਘਰੇ ਕਿੰਨੇ ਰਹਿੰਦੇ ਆ? ਘਰ ਵਾਲਾ, ਘਰ ਵਾਲੀ, ਇੱਕ ਸਾਡੀ ਬੇਟੀ ਤੇ ਇੱਕ ਸਾਡਾ ਬੇਟਾ, ਚਾਰ ਜਾਣੇ। ਤੇ ਘਰ ਤੇ ਕਿੰਨੇ ਪੈਸੇ ਲਏ ਪਤਾ ਹੈ ਕਿੰਨੇ? ਟੈਲੀਵਿਜ਼ਨ ਤੇ ਇੱਕ ਕੁੜੀ ਨੇ ਵਿਖਾਤਾ ਸਾਰਾ ਘਰ ਅੰਦਰੋਂ ਬਾਹਰੋਂ। ਕਿੰਨੇ ਪੈਸੇ ਲਾਏ ਸਰਕਾਰ ਦੇ? ਇੱਕ ਚਿੱਠੀ ਲਿਖੀ ਆਰਟੀਆਈ ਵੀ ਦੱਸੋ ਕਿੰਨੇ ਪੈਸੇ ਲੱਗੇ, ਤੇ ਚਿੱਠੀ ਚ ਆਰਟੀਆਈ ਚ ਆਇਆ ਪੰਤਾਲੀ ਕਰੋੜ ਰੁਪਈਆ ਲਾਇਆ। ਤੁਹਾਨੂੰ ਦਿੰਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਮਕਾਨ ਢਹੇ ਦਾ। ਜਾਣੀ ਕੀ ਸੁਣੇ ਸੁਣ ਕੀ ਨਹੀਂ ਦਿੱਤਾ। ਚਲੋ ਜੇ ਕਦੇ ਮਿਲ ਜੇ ਤਾਂ ਇੱਕ ਲੱਖ ਵੀਹ ਹਜ਼ਾਰ ਹੀ ਮਿਲਣਾ, ਜੇ ਤੇਰਾ ਬੇਬੇ ਘਰ ਡਿੱਗ ਪਏ, ਤੋੜ ਕੇ ਵੇਖ ਲਾ ਭਾਵੇਂ। ਇਹ ਨਾ ਹੋਵੇ ਮਿਲੇ ਹੀ ਨਾ, ਗਲਤੀ ਨਾ ਕਰ ਲਈ, ਭੁੱਲ ਭੁਲੇਖੇ, ਮੈਂ ਤਾਂ ਚੌੜ ਨਾਲ ਕਿਹਾ। ਇੱਕ ਲੱਖ ਵੀਹ ਹਜ਼ਾਰ ਤੇ ਆ ਕੁੜੀਆਂ ਪੜੀਆਂ ਬੈਠੀਆਂ ਬੇਟਾ, ਪੰਤਾਲੀ ਕਰੋੜ ਦਾ ਹਿਸਾਬ ਜੇ ਲਾਈਏ ਪੰਤਾਲੀ ਸੌ ਘਰ ਗਰੀਬਾਂ ਦਾ ਪੈ ਜਾਂਦਾ, ਜਿਹੜਾ ਕੱਲੇ ਘਰ ਤੇ ਪੰਤਾਲੀ ਕਰੋੜ ਰੁਪਈਆ ਲਾ ਲਿਆ। ਤੇ ਜਿਹੜੀ ਕੁੜੀ ਨੇ ਘਰ ਵਿਖਾਇਆ ਸੀ, ਆ ਮੀਡੀਆ ਚੈਨਲ ਵਾਲੇ ਵੈਸੇ ਤਾਂ ਵਿਖਾਉਂਦੇ ਨਹੀਂ, ਇਹਨਾਂ ਦਾ ਗਲਾ ਉਹਨਾਂ ਨੇ ਐ ਫੜਿਆ ਹੋਇਆ ਇੱਥੋਂ ਟੇਟਰੂ। ਇੱਕ ਕੁੜੀ ਨੇ ਵਿਖਾਤਾ, ਤੁਹਾਡੇ ਵਰਗੀ ਨੇ, ਦਲੇਰ ਬਣੀ। ਉਹਨੇ ਸਰ ਜਿਹੜਾ ਕਿ ਘਰ ਵਿਖਾਇਆ ਸੀ ਉਹਨੂੰ ਰਾਤ ਉਹ ਕਿਤੇ ਲੁਧਿਆਣੇ ਆਈ ਸੀ, ਉਹਦੇ ਤੇ ਪਰਚਾ ਦੇ ਕੇ ਉਹਨੂੰ ਹਵਾਲਾਤ ਚ ਨੇ ਅੰਦਰ ਦੇਤਾ, ਤੇ ਅੱਜ ਹੁਣੇ ਉਹਦੀ ਹਾਈ ਕੋਰਟ ਤੋਂ ਜ਼ਮਾਨਤ ਹੋਈ ਹੈ। ਨਾ ਭਾਰਤ ਦੀ ਇੱਕ ਕੁੜੀ, ਉਹਦੀ ਹੁਣੇ ਜ਼ਮਾਨਤ ਹੋਈ ਹੈ। ਕਾਕਾ ਤੜਕੇ ਦੇ ਅਖਬਾਰਾਂ 'ਚ ਪੜ੍ਹਦੇ ਹੋ। ਪੰਤਾਲੀ ਕਰੋੜ ਦਾ ਲਵਲੀ ਯੂਨੀਵਰਸਿਟੀ ਵਾਲੇ ਦਾ ਘਰ, ਜਿਹੜਾ ਅਮੀਰ ਬੰਦਾ ਹੈ, ਇਹਦਾ ਵੀ ਵੀਹ ਕਰੋੜ ਦਾ ਹੋਊਗਾ, ਪੰਦਰਾਂ ਕਰੋੜ ਦਾ ਹੋਊਗਾ। ਮੈਂ ਪੰਜਾਬ, ਹਰਿਆਣਾ, ਚੰਡੀਗੜ੍ਹ ਵੇਖਿਆ, ਪੰਜਾਬ 'ਚ ਨਾ ਹਰਿਆਣੇ 'ਚ ਨਾ ਚੰਡੀਗੜ੍ਹ 'ਚ ਬਿਨਾਂ ਜ਼ਮੀਨ ਤੋਂ ਪੰਤਾਲੀ ਕਰੋੜ ਦਾ ਘਰ ਕਿਸੇ ਵੱਡੇ ਤੋਂ ਵੱਡੇ ਬੰਦੇ ਅਮੀਰ ਦਾ ਨਹੀਂ ਹੋਣਾ। ਲੇਕਿਨ ਕੇਜਰੀਵਾਲ ਸਾਹਿਬ ਆਮ ਆਦਮੀ ਪਾਰਟੀ ਦਾ ਜਿਹੜਾ ਬੰਦਾ ਹੈ, ਖੁੱਲਾ ਜਿਹਾ ਪਜਾਮਾ ਪਾਉਂਦਾ ਹੈ, ਖੁੱਲੀ ਜੀ ਪੈਂਟ ਪਾ ਕੇ, ਤੁਹਾਨੂੰ ਲੱਗਦਾ ਹਾਏ ਨਹੀਂ ਵੇਖੀ ਕਿੰਨਾ ਭੋਲਾ ਜਿਹਾ ਆ, ਥੱਲੜਾ ਕਈ ਵਾਰੀ ਬਟਨ ਉੱਤੇ ਥੱਲੇ ਲਾ ਲੈਂਦਾ। ਇਹ ਆਮ ਆਦਮੀ ਪਾਰਟੀ ਹੈ। ਬੋਲੋ, ਇਹ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਨੂੰ ਲੁੱਟ ਕੇ ਲੈ ਗਈ ਵੀ ਅਸੀਂ ਗਰੀਬ ਐ, ਅਸੀਂ ਸਾਦੇ ਐ, ਸਾਡੀਆਂ ਗੱਡੀਆਂ ਵੀ ਸਾਦੀਆਂ। ਹੁਣ ਮੁੱਖ ਮੰਤਰੀ ਤੁਰਿਆ ਫਿਰਦਾ ਸੜਕਾਂ ਤੇ, ਕਿੰਨੀ ਪੁਲਿਸ ਹੁੰਦੀ ਹੈ ਨਾਲ ਦੱਸ ਦਿਓ। ਇਹ ਕਹਿੰਦੇ ਸੀ ਅਸੀਂ ਬਿਨਾਂ ਪੁਲਿਸ ਤੋਂ ਆਇਆ ਕਰਾਂਗੇ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਤੇ ਤੁਸੀਂ ਵੀ ਬੜੀਆਂ ਚਲਾਕ ਨਿਕਲ ਗਈਆਂ। ਭਗਵੰਤ ਮਾਨ ਦੇ ਹਜ਼ਾਰ ਰੁਪਏ ਨੂੰ ਪੈ ਗਈਆਂ ਵੀ ਹਾਏ ਭੈਣੇ ਆਪਾਂ ਤਾਂ ਮੱਸੀ ਦੀ ਸੌ ਹਜ਼ਾਰ ਆਊਗਾ ਕੁੜੇ, ਉਹਨੂੰ ਵੋਟਾਂ ਪਾਵਾਂਗੀਆਂ, ਛੱਡ ਪਰੇ ਰਵੀ। ਬੋਲੋ ਹੁਣ ਵੇਖੋ ਹੱਸਦੀਆਂ। ਹਾਂ, ਐਵੇਂ ਹੀ ਹੋਇਆ, ਹੱਥ ਜਿਹੜੇ ਮਾਰਦੀਆਂ ਬੇਬੇ ਉਦੋਂ ਤਾਂ ਝਾੜੂ ਨੱਪਦਾ। ਪੰਜਾ ਦਬਾਇਆ ਫਿਰ ਤੂੰ ਬਹੁਤ ਚੰਗੀ ਬੁੜੀ ਹੈ, ਬਹੁਤ ਚੰਗੀ ਮੇਰੀ ਭੈਣ ਹੈ। ਮਜ਼ਾਕ ਕਰਦਾ ਹੈ। ਕਈ ਵਿਚਾਰੀਆਂ ਝਾਂਸੇ ਚ ਆ ਗਈਆਂ, ਚੁੱਪ ਚਪੀਤੇ ਨੱਪ ਵੀ ਆਈਆਂ, ਕੁੜੇ ਹਜ਼ਾਰ ਆਊਗਾ, ਸਾਡਾ ਹਜ਼ਾਰ ਭੁੱਲ ਗਈਆਂ। ਪੰਜ ਸੌ ਰੁਪਿਆ ਪੈਨਸ਼ਨ ਆਉਂਦੀ ਸੀ, ਕਾਂਗਰਸ ਨੇ ਪੰਦਰਾਂ ਸੌ ਕੀਤੀ ਹੈ। ਚੜੇ ਮਹੀਨੇ ਪੰਦਰਾਂ ਸੌ ਰੁਪਿਆ ਆਉਂਦਾ, ਉਹ ਕਾਂਗਰਸ ਪਾਰਟੀ ਦੀ ਦੇਣ ਹੈ। ਕੁੜੀ ਦੇ ਵਿਆਹ ਤੇ ਪਹਿਲਾਂ ਸੋਲਾਂ ਹਜ਼ਾਰ ਰੁਪਿਆ ਮਿਲਦਾ ਸੀ, ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਗਰੀਬਾਂ ਨੂੰ ਮਿਲਦਾ ਸੀ, ਕਾਂਗਰਸ ਇਕਵੰਜਾ ਹਜ਼ਾਰ ਕਰਕੇ ਗਈ। ਪਹਿਲਾਂ ਬੱਸ ਤੇ ਕਿਰਾਇਆ ਲੱਗਦਾ ਸੀ, ਹੁਣ ਸਰਕਾਰੀ ਬੱਸ ਤੇ ਮੁਫਤ ਚੜ੍ਹਦੀਆਂ, ਕਾਂਗਰਸ ਨੇ ਕੀਤਾ। ਤੇ ਤੁਸੀਂ ਅਗਲੇ ਹਜ਼ਾਰ ਰੁਪਏ ਪਿੱਛੇ ਫਿਰਦੀ। ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਪੰਜ ਲੱਖ ਦਾ ਤੁਹਾਡਾ ਇਲਾਜ ਦਾ ਕਾਰਡ ਬਣਾਇਆ, ਜਿਹੜਾ ਇਲਾਜ ਸਿਹਤ ਦਾ, ਹੁਣ ਉਹ ਵੀ ਬੰਦ ਹੋ ਗਿਆ। ਕਣਕ ਤੁਹਾਡੀ ਤੀਹ ਪਰਸੈਂਟ ਕੱਟਤੀ, ਤੀਹ ਪਰਸੈਂਟ ਕਣਕ ਨਹੀਂ ਮਿਲੀ ਐਤਕੀ ਲੋਕਾਂ ਨੂੰ। ਮਿਲੀ ਹੈ ਪੂਰੀ ਕਣਕ? ਇਹ ਆਮ ਆਦਮੀ ਪਾਰਟੀ ਦਾ ਰਾਜ ਹੈ। ਤੁਹਾਡੇ ਮਹੱਲੇ 'ਚ ਅੱਜ ਚੌਦਾਂ ਮਹੀਨੇ ਹੋ ਗਏ ਝਾੜੂ ਵਾਲਿਆਂ ਦੀ ਸਰਕਾਰ ਹੈ। ਉਹ ਦੱਸੋ ਤੁਹਾਡੇ ਪਿੰਡ 'ਚ ਕਿੰਨੇ ਮੁੰਡੇ ਲਾਏ ਆ ਬਈ ਨੌਕਰੀ? ਬੋਲੋ ਬਈ, ਕਿੱਡਾ ਵੱਡਾ ਪਿੰਡ ਹੈ, ਕਿੰਨੀ ਵੋਟ ਹੈ? ਤਿੰਨ ਹਜ਼ਾਰ ਵੋਟ ਹੈ, ਪੰਜ ਹਜ਼ਾਰ ਦੀ ਆਬਾਦੀ ਹੈ। ਕੋਈ ਮੁੰਡਾ ਨੌਕਰੀ ਲੱਗੇ ਤਾਂ ਹੱਥ ਖੜਾ ਕਰਕੇ ਕਹਿ ਦੇ ਆਪਾਂ ਸਾਰੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿਆਂਗੇ। ਉਹ ਲੱਗਿਆ ਬਈ ਤੁਹਾਡੇ ਚੋਂ? ਤੁਹਾਡੇ ਪਿੰਡ 'ਚ ਕੋਈ ਕੁੱਤਬ ਮਨਾਰ ਬਣਾਇਆ ਹੋਵੇ, ਕੋਈ ਕੋਈ ਵੱਡਾ ਟੀਵੀ ਟਾਵਰ ਬਣਾਇਆ ਹੋਵੇ, ਪਿੰਡ ਉੱਥੇ ਹੀ ਆ ਕਿ ਬਦਲ ਗਿਆ? ਆ ਜਿਹੜੀਆਂ ਲੋਕ ਟਾਈਲਾਂ ਤੇ ਕੰਮ ਕੀਤਾ ਹੈ ਕਾਂਗਰਸ ਪਾਰਟੀ ਨੇ ਕੀਤਾ ਹੈ। ਜੇ ਕਿਤੇ ਗਲੀ ਬਣੀ ਜਾਂਦੀ ਹੈ ਤਾਂ ਦੱਸ ਦਿਓ। ਹੁਣ ਸਕੂਲ ਚਲਾਇਆ, ਕਹਿੰਦੇ ਸਰਪੰਚ ਦੀ ਧੌਣ ਤੇ ਗੋਡਾ ਲੈ ਕੇ ਉਹਨੂੰ ਵੀ ਝਾੜੂ ਵਾਲੇ ਪਾਸੇ ਲੈ ਗਏ। ਪਰ ਕੋਈ ਗੱਲ ਨਹੀਂ, ਸਰਪੰਚ ਦੀ ਧੌਣ ਤੇ ਗੋਡਾ ਰੱਖ ਕੇ ਝਾੜੂ ਵਾਲੇ ਪਾਸੇ ਰਹਿ ਗਿਆ, ਮੁੰਡਾ ਬੜਾ ਖੁਸ਼ ਹੋਇਆ। ਅੱਛਾ ਪਹਿਲਾਂ ਗੱਲ ਸੁਣ ਲਓ, ਉਹ ਬੇਬੇ ਆ ਕੁੜੀਆਂ ਨੂੰ ਤਾਂ ਨਹੀਂ ਪਤਾ, ਆ ਜਿਹੜੀਆਂ ਜਿਨ੍ਹਾਂ ਦੇ ਚਿੱਟੇ ਵਾਲ ਆ ਮੇਰੀਆਂ ਮਾਵਾਂ ਦੇ, ਇਹੀ ਸਮਝਾ ਦਿੰਦੀਆਂ ਮੇਰੀ ਨਾਨੀ ਕਹਿੰਦੀ ਸੀ ਵੀ ਪੁੱਤ, ਜੇ ਝਾੜੂ ਖੜਾ ਕਰ ਲਈਏ ਤਾਂ ਸੱਤਿਆਨਾਸ਼ ਹੋ ਜਾਂਦਾ, ਮੂਧਾ ਪਾਓ। ਹੁਣ ਮੂਧਾ ਪਾਉਣਾ ਹੈ, ਕੀ ਪਾਉਣਾ ਹੈ? ਕਿਉਂ ਬੇਬੇ, ਗੱਲ ਸਹੀ ਹੈ ਕਿ ਝਾੜੂ ਨੂੰ ਖੜਾ ਕਰੀਦਾ ਕਰੇ? ਬੋਲੋ। ਅੱਜ ਪੰਜਾਬ ਦਾ ਬਦਹਾਲ ਹੋ ਗਿਆ ਹੈ। ਹੁਣ ਝਾੜੂ ਨੂੰ ਮੂਧਾ ਪਾਉਣ ਦਾ ਸਮਾਂ ਆ ਗਿਆ ਹੈ। ਝਾੜੂ ਨੂੰ ਕਿਸੇ ਨੇ ਵੋਟ ਪਾਈ ਵੀ ਹੈ ਤੇ ਐਤਕੀ ਨਾ ਪਾਓ, ਤਾਂ ਜੋ ਚਾਰ ਸਾਲ ਆਪਣਾ ਕੰਮ ਕਰਦਾ ਰਹੂਗਾ, ਤੇ ਜੇ ਸ਼ਾਬਾਸ਼ੇ ਦੇਤੀ ਤਾਂ ਫਿਰ ਆਪਣਾ ਕੰਮ ਵੀ।